ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਮੈਂ ਅੱਜ ਲੱਗੀ ਸੀ ਬਣਾਉਣ ਬ੍ਰੈਡ ਰੋਲ। ਤੇ ਬ੍ਰੈਡ ਵਾਸਤੇ ਮੈਂ ਮਟੀਰੀਅਲ ਰੈਡੀ ਕਰ ਲਿਆ। ਇਹ ਮੈਂ ਇੱਕ ਆਲੂ ਲਿਆ ਸੀ ਮੀਡੀਅਮ ਸਾਈਜ਼ ਦਾ, ਤੇ ਵਿੱਚ ਪਿਆਜ਼ ਪਾਏ ਆ, ਤੇ ਹਰੇ ਮਟਰ ਤੇ ਸਵੀਟ ਕੋਰਨ, ਤੇ ਵਿੱਚ ਪਾਈ ਮੇਥੀ ਸੁੱਕੀ। ਤੁਸੀਂ ਜੋ ਵੀ ਮਰਜ਼ੀ ਪਾ ਸਕਦੇ ਹੋ, ਹੈ ਨਾ। ਤੇ ਕਾਲੀ ਮਿਰਚ ਦਾ ਪਾਊਡਰ ਪਾਇਆ ਵਿੱਚ, ਵਿੱਚ ਪਾਇਆ ਮਸਾਲੇ ਪਾਏ ਆ, ਜੋ ਨਾਰਮਲ ਮਸਾਲੇ ਹੁੰਦੇ ਉਹੀ ਪਾਏ ਆ, ਠੀਕ ਹੈ। ਤੇ ਵਿੱਚ ਥੋੜ੍ਹਾ ਮੈਂ ਚੀਜ਼ ਪਾਇਆ ਇਹਦੇ 'ਚ। ਤੇ ਇਹ ਬ੍ਰੈਡ ਕਰੰਬ ਲਏ ਮੈਂ। ਇਹ ਵੀ ਤੁਹਾਨੂੰ ਮੈਂ ਕਿਸੇ ਦਿਨ ਦੱਸਾਂਗੀ ਬਣਾਉਣ ਵਾਸਤੇ ਵੀ ਕਿਸ ਕਿਸ ਚੀਜ਼ ਵਾਸਤੇ ਯੂਜ਼ ਹੁੰਦੇ ਆ। ਇਹ ਅਸੀਂ ਲਈ ਹੈ ਬ੍ਰੈਡ, ਤੇ ਇਹਨੂੰ ਬ੍ਰੈਡ ਦੇ ਕੋਰਨਰ ਜਿਹੜੇ ਅਸੀਂ ਕੱਟ ਕਰ ਲਾਂਗੇ, ਕਿਉਂਕਿ ਜਦੋਂ ਵਿੱਚ ਆਉਂਦੇ ਫਿਰ ਰੋਲ ਨਹੀਂ ਹੁੰਦਾ। ਤੇ ਇਹਨਾਂ ਨੂੰ ਵੀ ਅਸੀਂ ਸੁੱਟਣਾ ਨਹੀਂ ਆ। ਇਹ ਵੀ ਤੁਹਾਨੂੰ ਮੈਂ ਦੱਸਾਂਗੀ ਕਿਸੇ ਦਿਨ ਵੀਡੀਓ 'ਚ ਵੀ ਕੀ ਕਰਨਾ ਇਹਨਾਂ ਦਾ, ਕਿਉਂਕਿ ਮੈਂ ਤਾਂ ਬਿਲਕੁਲ ਨਹੀਂ ਸੁੱਟਦੀ ਹੈਗੀ। ਇਹ ਪੂਰੀ ਤਰ੍ਹਾਂ ਹੈ ਨਾ ਉਤਾਰ ਲੈਣਾ ਇਹਨਾਂ ਨੂੰ। ਤੇ ਇਹਨਾਂ ਨੂੰ ਡਿਪ ਕਰ ਲੈਣਾ ਵਿੱਚ ਚੰਗੀ ਤਰ੍ਹਾਂ ਪਾਣੀ 'ਚ। ਪਾਣੀ ਇਹਦਾ ਚੰਗੀ ਤਰ੍ਹਾਂ ਅਸੀਂ ਕੱਢ ਲੈਣਾ ਹੈ। ਹੁਣ ਇਹ ਮਟੀਰੀਅਲ ਵਿੱਚ ਪਾਵਾਂਗੇ। ਤੁਸੀਂ ਜੋ ਮਰਜ਼ੀ ਵੀ ਪਾ ਸਕਦੇ, ਡਰਾਈ ਫਰੂਟ ਵੀ ਪਾ ਸਕਦੇ। ਮੈਨੂੰ ਵੀ ਡਰਾਈ ਫਰੂਟ ਵਾਲੇ ਸਵਾਦ ਲੱਗਦੇ, ਪਰ ਹੈ ਨਾ, ਬੇਟੀ ਖਾਂਦੀ ਨਹੀਂ ਹੈਗੀ ਡਰਾਈ ਫਰੂਟ ਵਾਲੇ। ਤੇ ਉਹ ਵੀ ਵਿੱਚ ਪਾਓ ਤੁਸੀਂ, ਸੌਂਗੀ ਪਾ ਲਓ ਵਿੱਚ, ਮਗਜ਼ ਪਾ ਲਓ ਵਿੱਚ, ਤੁਸੀਂ ਗਰੀ ਗੋਲਾ ਪਾ ਲਓ, ਜੋ ਵੀ ਤੁਹਾਡੇ ਕੋਲ ਹੈਗਾ ਹੈ ਨਾ, ਬਦਾਮ ਗਿਰੀ, ਉਹਨੂੰ ਬਹੁਤ ਟੇਸਟ ਆਉਂਦਾ ਉਹਨਾਂ ਨਾਲ ਵੀ। ਆਹ ਦੇਖੋ, ਹੁਣ ਇਹਨੂੰ ਅਸੀਂ ਇਹ ਤੇ ਕਰ ਲੈਣਾ ਬ੍ਰੈਡ ਕਰੰਬ ਤੇ। ਇਹ ਨਾਲ ਬਹੁਤ ਟੇਸਟ ਬਣਦੇ ਆ ਤੇ ਬਹੁਤ ਹੈ ਨਾ ਕਰੰਚੀ ਬਣਦੇ ਆ। ਤੇ ਤੇਲ ਅਸੀਂ ਗਰਮ ਰੱਖ ਦਿੱਤਾ ਹੈ, ਤੇ ਤੁਹਾਨੂੰ ਫਰਾਈ ਕਰਕੇ ਦੱਸਦੇ ਆ। ਇਹ ਜੀ ਬ੍ਰੈਡ ਰੋਲ ਸਾਡੇ ਹੈ ਨਾ ਰੈਡੀ ਕਰ ਲਏ, ਹੁਣ ਅਸੀਂ ਫਰਾਈ ਕਰਾਂਗੇ ਇਹਨਾਂ ਨੂੰ। ਤੇਲ ਗਰਮ ਹੋ ਗਿਆ, ਇੱਕ ਇੱਕ ਕਰਕੇ ਪਾਉਣਾ ਇਹਨਾਂ ਨੂੰ, ਠੀਕ ਹੈ। ਤਿੰਨ ਤਿੰਨ ਕਰਕੇ ਹੀ ਫਰਾਈ ਕਰਾਂਗੇ। ਥੋੜ੍ਹੀ ਗੈਸ ਜਿਹੜੀ ਘੱਟ ਕਰ ਲਾਂਗੇ, ਕਿਉਂਕਿ ਫੁੱਲ ਗੈਸ ਤੇ ਫਿਰ ਹੈ ਨਾ ਸੜ ਜਾਂਦੇ ਆ। ਅੱਗੇ ਕਰਕੇ ਦਿਖਾਉਣਾ।
ਬ੍ਰੈਡ ਰੋਲ ਸਾਡੇ ਰੈਡੀ ਹੋਣ ਡਏ ਆ। ਹੁਣ ਤੁਹਾਨੂੰ ਖਵਾਵਾਂਗੇ। ਕਿਉਂਕਿ ਆਹ ਦੇਖੋ, ਬਹੁਤ ਸੋਹਣੇ ਨਾ ਬਣਦੇ ਆ। ਜਿਹੜਾ ਬ੍ਰੈਡ ਕਰੰਬ ਲਗਾਉਣਾ ਨਾ, ਇਹਦੇ ਨਾਲ ਨਾ ਬੜੇ ਸਵਾਦ ਬਣਦੇ ਆ ਤੇ ਥੋੜੇ ਕਰੰਚੀ ਕਰੰਚੀ ਬਣਦੇ ਆ। ਮੈਂ ਜਿੰਨੇ ਵੀ ਬ੍ਰੈਡ ਹੈ ਨਾ, ਹਫ਼ਤੇ ਦੇ ਡੇਢ ਦਾ ਹੁੰਦਾ ਜਿਹੜਾ ਬ੍ਰੈਡ ਕਰੰਬ ਸਾਈਡ ਵਾਲੇ ਜਿਹੜੇ, ਉਹਨਾਂ ਨੂੰ ਮੈਂ ਉਤਾਰ ਕੇ ਰੱਖ ਲੈਂਦੀ ਹਾਂ ਤੇ ਫਿਰ ਉਹਨਾਂ ਨੂੰ ਸੁਕਾਉਣਾ ਨਹੀਂ ਹੈਗਾ। ਉਹਨਾਂ ਨੂੰ ਇੱਦਾਂ ਤੁਸੀਂ ਜਮ੍ਹਾਂ ਕਰੀ ਜਾਓ ਲਿਫਾਫੇ ਵਿੱਚ, ਤੇ ਜਦੋਂ ਹੈ ਨਾ ਜ਼ਿਆਦਾ ਜੇ ਹੋ ਜਾਣ, ਫਿਰ ਉਹਨਾਂ ਦੀ ਬਣਾਓ, ਥੋੜ੍ਹਾ ਪਾਊਡਰ ਜਿਹਾ ਬਣਾ ਲੈਣਾ। ਉਹ ਮੈਂ ਦੱਸਾਂਗੀ ਕਿਸੇ ਦਿਨ ਬਣਾ ਕੇ, ਉਹ ਵੀ ਵੀਡੀਓ ਪਾਵਾਂਗੀ ਮੈਂ, ਤੁਸੀਂ ਵੀਡੀਓ ਦੇਖਣਾ ਮੇਰੀ ਉਹ ਵੀ, ਕਿਉਂਕਿ ਮੈਂ ਤਾਂ ਨਹੀਂ ਸੁੱਟਦੀ ਉਹ। ਤੇ ਦੇਖੋ, ਇਹ ਹੁਣ ਨਾ ਰੈਡੀ ਹੋ ਗਏ ਆ। ਇਹਨਾਂ ਨੂੰ ਹੁਣ ਇੱਕ ਇੱਕ ਕਰਕੇ ਕੱਢ ਲੈਣਾ ਇਹਨਾਂ ਨੂੰ। ਇਹ ਅਸੀਂ ਹੁਣ ਕੱਢ ਲਵਾਂਗੇ। ਕਿਉਂਕਿ ਸ਼ਾਮਾਂ ਦੇ ਵੇਲੇ ਜਦੋਂ ਵੀ ਤੁਸੀਂ ਚਾਹ, ਹੈ ਨਾ, ਚਾਹ, ਕੌਫੀ ਜੋ ਵੀ ਪੀਣਾ ਤੁਸੀਂ, ਉਹਦੇ ਨਾਲ ਬਣਾ ਕੇ ਤੁਸੀਂ ਖਾਓ। ਤੇ ਬਾਕੀ ਜਿਹੜੇ ਰਹਿ ਗਏ, ਉਹ ਵੀ ਮੈਂ ਰੈਡੀ ਕਰਕੇ ਫਿਰ ਤੁਹਾਨੂੰ ਟੇਸਟ ਕਰਕੇ ਦੱਸਦੇ ਆਂ। ਇਹ ਦੇਖੋ ਜੀ, ਹੁਣ ਇਹਨਾਂ ਨੂੰ ਹੈ ਨਾ ਰੈਡੀ ਹੋ ਗਏ ਤੇ ਅਸੀਂ ਕੱਟ ਕਰ ਲਿਆ ਇਹਨਾਂ ਨੂੰ। ਤੇ ਨਾਲ ਅਸੀਂ ਬਣਾਈ ਹੈ ਦੇਸੀ ਚਾਹ ਮੱਠ ਵਾਲਿਆਂ ਦੀ, ਇੰਡੀਆ ਤੋਂ ਲੈ ਕੇ ਆਏ ਸੀ ਅਸੀਂ। ਤੇ ਨਾਲ ਅਸੀਂ ਆਹ ਥੋੜ੍ਹਾ ਕੁਛ ਹੋਰ ਸਮਾਨ ਹੈ ਨਾ ਕੀਤਾ ਨਾਲ ਰੈਡੀ। ਤੇ ਹੁਣ ਅਸੀਂ ਪੀਵਾਂਗੇ ਦੇਸੀ ਚਾਹ ਦੇ ਨਾਲੇ ਬ੍ਰੈਡ ਰੋਲ। ਤੇ ਬਹੁਤ ਸਵਾਦ ਬਣੇ, ਤੁਸੀਂ ਵੀ ਇਸੇ ਤਰੀਕੇ ਨਾਲ ਹੀ ਬਣਾਉਣਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।